Hello guys, welcome back to another vlog. Guys, ਕਿਵੇਂ ਤੁਸੀਂ? ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਸੋ ਗਾਇਸ, ਮੈਂ ਲਗਵਾ ਰਹੀ ਹਾਂ ਮਹਿੰਦੀ। ਦੇਖੋ ਜੀ, ਆਪਾਂ ਮਹਿੰਦੀ ਆਰਟਿਸਟ ਬੁਲਾਇਆ ਹੋਇਆ ਹੈ।
ਰੁਕ ਜਾ।
ਰੁਕ ਜਾ। ਆ ਦੇਖ ਲਓ। ਦੇਖੋ ਜੀ ਗਾਇਸ, ਸਾਨੂੰ ਬਾਹਰੋਂ ਕਿਸੇ ਤੋਂ ਲਗਵਾਉਣ ਦੀ ਲੋੜ ਨਹੀਂ ਪੈਂਦੀ, ਸਾਡੀ ਗੁੜੀਆ ਹੀ ਵਧੀਆ ਡਿਜ਼ਾਈਨ ਲਗਾ ਦਿੰਦੀ ਹੈ। ਇਹ ਪਰਫੈਕਟ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਲਗਾ ਰਹੀ ਹੈ, ਦੇਖੋ। ਸੋ ਗਾਇਜ਼, ਮਹਿੰਦੀ ਤੇ ਕਰ ਦਿਓ ਕਮੈਂਟ ਤੇ ਮਹਿੰਦੀ ਤੁਹਾਨੂੰ ਕਿਵੇਂ ਲੱਗੀ। ਜੇ ਤੁਸੀਂ ਕਰਵਾ ਚੌਥ ਦੀ ਬੁਕਿੰਗ ਕਰਨਾ ਚਾਹੁੰਦੇ ਹੋ ਤੇ ਉਹ ਵੀ ਦੱਸ ਦਿਓ।
ਐਵੇਂ ਕੋਈ ਬੁਕਿੰਗ ਨੰਨੇ।
ਕੋਈ ਕਰਨ ਲੱਗਾ ਵਾ? ਹਾਂ, ਚੀਜੀ ਨਹੀਂ, ਡਾਕਟਰ ਨੇ ਮਨਾ ਕੀਤਾ ਚੀਜੀ ਖਾਣੇ ਸੇ। ਗਾਇਜ਼, ਇਹਨੇ ਨੰਨੂ ਨੇ ਇੰਨਾ ਪਰੇਸ਼ਾਨ ਕੀਤਾ ਹੈ ਨਾ, ਦੇਖੋ, ਇੱਕ ਤਾਂ ਮੈਂ ਇਹਦੀ ਲੈ ਕੇ ਆਈ ਹਾਂ ਦਵਾਈ, ਠੀਕ ਹੈ, ਬੁਖਾਰ ਸੀ, ਤੇ ਇੱਕ ਹੁਣ ਫਿਰ ਦੁਬਾਰਾ ਤੋਂ ਚੀਜੀ ਮੰਗ ਰਹੀ ਹੈ।
ਚੀਕ, ਇੱਕ ਮਿੰਟ। ਚੀਕ ਚੀਕ ਚੀਕ।
ਨਾ ਰਵਾਈ ਨਾ, ਦੁਬਾਰਾ ਤੋਂ ਚੀਜੀ ਮੰਗ ਰਹੀ ਹੈ।
मैं भी मंगा।
ਦੱਸੋ ਤੁਸੀਂ ਕਮੈਂਟ ਕਰਕੇ ਵੀ ਕਿੰਨੀ ਗਲਤ ਗੱਲ ਆ ਬਾਰ-ਬਾਰ ਚੀਜ਼ੀਆਂ ਖਾਣੀਆਂ।
नन्ने,
ਤੇ ਸੋ ਗਾਇਜ਼, ਮੈਂ ਲਗਵਾ ਰਹੀ ਹਾਂ ਮਹਿੰਦੀ।
ऐसे तो मैं चीजी
ਮਹਿੰਦੀ ਲਗਾ ਰਹੀ ਹੈ ਮੇਰੀ ਗੁੜੀਆ, ਵੱਡੀ ਗੁੜੀਆ।
खाना क्या है? लेजी लेस लेस खाना है,
ਨਹੀਂ, ਬਾਰ-ਬਾਰ ਨਹੀਂ ਇਹਨੂੰ ਦੇਣਾ ਕੁਝ ਵੀ।
लेस खाना है।
ਚੋਕੋ ਪਾਈ ਖਾ ਲੈ।
मैं लेके दूंगी।
ਮਨਾਣ ਗਈ ਉਹਨੂੰ, ਰੋਲਾ ਪਾਉਂਦੀ ਸੀ ਤੇ ਟੀਵੀ ਕਰ ਦਿੰਦੀ ਹੈ ਬੰਦ ਬਾਰ-ਬਾਰ।
मेरी बात सुन,
ਦੇਖੋ ਗਾਇਸ,
क्या खाना?
ਤੁਹਾਨੂੰ ਪੂਰਾ ਡਿਜ਼ਾਈਨ ਦਿਖਾਉਂਗੀ, ਹਜੇ ਲਗਾ ਰਹੀ ਹੈ।
रोटी खाई?
ਰੋਟੀ ਤਾਂ ਮੂੰਹ ਨਹੀਂ ਲਾ ਰਹੀ ਨਾ, ਮੈਂ ਕੀ ਕਰਾਂ ਇਹਦਾ? ਮੈਂ
चीजी तो मिलेगी नहीं,
ਚੀਜੀ ਨਹੀਂ ਮਿਲੇਗੀ। ਬਾਰ-ਬਾਰ ਚੀਜੀ ਖਾਣੀ ਗਲਤ ਗੱਲ ਹੁੰਦੀ ਹੈ ਗਾਇਸ।
नहीं मिलेगी।
ਤੁਸੀਂ ਇਹਨੂੰ ਕਮੈਂਟ ਵਿੱਚ ਲਿਖ ਕੇ ਦੱਸਿਓ।
ए चल।
ਪਤਾ ਕੀ, ਹੁਣੇ ਦਵਾਈ ਦਿੱਤੀ ਹੈ ਨਾ ਮੈਂ, ਬਾਰ-ਬਾਰ ਲੇਸ ਥੋੜੀ ਖਾਈ ਜਾਣੇ ਹੈ।
नहीं, कोई चीजी नहीं है। इसकी मैम को फोन करती हूँ अभी।
हाँ, मैम को फोन करके बताती हूँ।
करूँ फोन? हेलो हेलो, गन्ने की मैम, इसको ना कल स्कूल में डांटना, ये चीजी खाती है।
हाँ, ਮੈਮ ਤੋਂ ਤਾਂ ਜ਼ਰੂਰ ਡਰਦੀ ਹੈ ਨਾ ਇਹ।
बस मैं तुझे छोड़ के आऊंगी।
ਸੋ ਦੇਖੋ ਗਾਇਸ, ਇੱਕ ਹੱਥ ਕੰਪਲੀਟ ਹੋ ਗਿਆ ਹੈ ਮੇਰਾ। ਤੇ ਬਸ ਬੈਕ ਸਾਈਡ ਤੇ ਵੀ ਲਗਵਾਉਣੀ ਹੈ।
ਮਹਿੰਦੀ ਗਾਇਜ਼ ਮੈਂ ਕਿਉਂ ਲਗਵਾ ਰਹੀ ਹਾਂ? ਕਿਉਂਕਿ ਇਹ ਤੁਹਾਨੂੰ ਪਤਾ ਲੱਗੇਗਾ ਕੱਲ ਤਾਂ ਇਹ ਵਲੌਗ ਪਏਗਾ ਇਹ ਮਹਿੰਦੀ ਵਾਲਾ, ਠੀਕ ਹੈ, ਜੋ ਮੈਂ ਲਗਵਾ ਰਹੀ ਹਾਂ। ਤੇ ਜੋ ਪਰਸੋਂ ਦੇਖੋਗੇ ਨਾ ਵਲੌਗ, ਉਹਦੇ ਵਿੱਚ ਮੈਂ ਦੱਸਾਂਗੀ ਕਿ ਮੈਂ ਮਹਿੰਦੀ ਕਿਉਂ ਲਗਵਾਈ। ਇੰਤਜ਼ਾਰ ਕਰਿਓ ਗਾਇਜ਼ ਕਿ ਮੈਂ ਮਹਿੰਦੀ ਕਿਉਂ ਲਗਵਾ ਰਹੀ ਹਾਂ, ਠੀਕ ਹੈ। ਉਹ ਤੁਹਾਨੂੰ ਨੈਕਸਟ ਵਲੌਗ 'ਚ ਦੇਖਣ ਨੂੰ ਮਿਲੇਗਾ ਤੇ ਉਦੋਂ ਹੀ ਦੱਸਾਂਗੇ ਕਿ ਮੈਂ ਮਹਿੰਦੀ ਲਗਵਾ ਕੇ ਕਿੱਥੇ ਚੱਲੀ ਆ, ਕਿੱਥੇ ਜਾਣਾ ਹੈ, ਕੀ ਅਟੈਂਡ ਕਰਨਾ ਹੁਣ, ਇਹ ਉਹ ਉਹ ਤੁਹਾਨੂੰ ਦੱਸਾਂਗੀ।
ਮੰਮਾ, ਮੇਰੀ ਗੱਲ ਸੁਣੋ।
ਨੰਨੂ ਗਈ ਹੋਈ ਹੈ ਭਈਆ ਦੇ ਨਾਲ, ਜਿੱਦ ਕਰ ਲਈ, ਹੁਣ ਥੋੜਾ ਬਹੁਤੀ ਉਹਨੂੰ ਚੀਜ਼ ਦਵਾ ਲਿਆਏਗਾ। ਤੇ ਮੈਂ ਕਿਹਾ ਹੁਣ ਰੋਲਾ ਹੈ ਨਹੀਂਗਾ, ਆਪਾਂ ਥੋੜਾ ਜਿਹਾ ਵਲੌਗ ਪੂਰਾ ਕਰ ਲਈਏ, ਬਣਾ ਲਈਏ ਥੋੜਾ ਜਿਹਾ vlog. So guys, back hand ਦੀ ਲਗਾ ਰਹੀ ਹੈ ਹੁਣ। ਦੇਖੋ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ, ਕਿੰਨਾ ਸੋਹਣਾ ਡਿਜ਼ਾਈਨ ਲਗਾਇਆ। ਦੇਖੋ ਬੈਕ ਵਾਲੇ ਡਿਜ਼ਾਈਨ, ਬੈਕ ਦੇ ਹੱਥ ਦਾ ਦੇਖੋ ਕਿੰਨਾ ਘੈਂਟ ਡਿਜ਼ਾਈਨ ਲਗਾਇਆ ਗੁੜੀਆ ਨੇ। ਦੇਖੋ ਜੀ ਦੇਖੋ। ਤੇ ਇਧਰਲੇ ਹੱਥ ਦੀ ਤਾਂ ਲਗਾਤੀ ਹੈ, ਪੋਟੇ ਭਰਨੇ ਨੇ। ਇੱਧਰ ਵੀ ਬੈਕ ਹਜੇ ਲਗਾਣੀ ਹੈ ਅਸੀਂ। ਤੇ ਇਧਰਲਾ ਹੱਥ ਪੂਰਾ ਕੰਪਲੀਟ ਹੋ ਗਿਆ, ਫਰੰਟ ਵੀ ਲੱਗ ਗਿਆ ਤੇ ਬੈਕ ਵੀ ਲੱਗਦੀ ਪਈ ਹੈ। ਦੇਖੋ ਕਿੰਨਾ ਸੋਹਣਾ ਹੱਥ ਡਿਜ਼ਾਈਨ ਭਰਤਾ ਮੇਰੀ ਡੋਲ ਨੇ। ਸੋ ਗਾਇਜ਼, ਮਹਿੰਦੀ ਹੋ ਗਈ ਹੈ ਕੰਪਲੀਟ ਤੇ ਦੋਨਾਂ ਹੱਥਾਂ ਦੀ ਦੇਖੋ ਲੱਗ ਗਈ ਹੈ ਮਹਿੰਦੀ ਤੇ ਇੱਧਰ ਬੈਕ ਤੇ ਵੀ ਲਗਾ ਦਿੱਤੀ ਹੈ। ਦੇਖੋ ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ, ਦੱਸਿਓ ਜਰਾ ਕਮੈਂਟ ਕਰਕੇ। ਮਹਿੰਦੀ ਦਾ ਡਿਜ਼ਾਈਨ ਕਿਵੇਂ ਲੱਗਿਆ, ਸੋਹਣੀ ਲੱਗੀ? ਹਾਂ, ਹੂੰ ਮੇਰੀ ਗੁੜੀਆ ਨੇ ਲਗਾਈ, ਦੇਖੋ ਮਹਿੰਦੀ ਕਿੰਨੀ ਸੋਹਣੀ ਲੱਗੀ ਹੈ ਦੇਖੋ। ਤੇ ਗਾਇਜ਼ ਹੁਣ ਮੈਂ ਬਸ ਵਲੌਗ ਦਾ ਮੈਂ ਕਰਨਾ ਐਂਡ। ਪਤਾ ਕਿਉਂ ਕਰਨਾ ਐਂਡ? ਕਿਉਂਕਿ ਅੱਜ ਇੰਨਾ ਹੀ ਬਣਾਉਣਾ, ਕਿਉਂਕਿ ਨੰਨੂ ਦੇਖੋ, ਨੰਨੂ ਦੀ ਤਬੀਅਤ ਹੈਗੀ ਡਾਊਨ, ਉਹ ਵਿਚਾਰੀ ਨਿਢਾਲ ਹੋ ਗਈ ਹੈ, ਕਿਉਂਕਿ ਘੰਟਾ ਹੋ ਗਿਆ ਸੀ ਮੈਨੂੰ ਮਹਿੰਦੀ ਲਗਵਾਉਂਦੀ ਨੂੰ, ਤੇ ਉਹਦੇ ਵੱਲ ਵੀ ਧਿਆਨ ਦੇਣਾ ਹੁਣ ਮੈਂ। ਤੇ ਬਸ ਮੈਂ ਵਲੌਗ ਅੱਜ ਇੰਨਾ ਕੀ ਬਣਾਉਣਾ ਤੇ ਕੱਲ ਦੇ ਵਲੌਗ ਦੀ ਉਡੀਕ ਰੱਖਿਓ, ਕੱਲ ਕੁਝ ਨਵਾਂ ਹੋਣ ਲੱਗਾ ਹੈ ਵਲੌਗ ਦੇ ਵਿੱਚ, ਜਿਸ ਦੀ ਲਈ ਮੈਂ ਮਹਿੰਦੀ ਲਗਵਾਈ ਹੈ ਗਾਇਜ਼, ਠੀਕ ਹੈ। ਉਤਾਵਲੇ ਹੋ ਤੁਸੀਂ ਕੱਲ ਦਾ ਵਲੌਗ ਦੇਖਣ ਲਈ ਤੇ ਬਣੇ ਰਹੀਓ ਚੈਨਲ ਤੇ, ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਮਿਲਦੇ ਤੁਹਾਨੂੰ ਨਵੀਂ ਤੇ ਨੈਕਸਟ ਵੀਡੀਓ 'ਚ, ਨਵੇਂ ਵਲੌਗ 'ਚ। Bye guys, take care.